ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਗੇ। ਤੇ ਇੱਧਰ ਆਪਾਂ ਧਰਤੀ ਕੜਾਈ ਤੇ ਇੱਧਰ ਮੈਂ ਬਣਾਉਣ ਲੱਗੀ ਸੀ ਨਵਦੀਪ ਵਾਸਤੇ ਫਰਾਈਡ ਰਾਈਸ, ਕਿਉਂਕਿ ਨਾ ਨਵਦੀਪ ਨੇ ਮੈਨੂੰ ਨਾ ਘਰ ਆਉਂਦਿਆਂ ਸਾਥ ਬੋਲਿਆ ਕਿ ਮੰਮੀ, ਬਹੁਤ ਭੁੱਖ ਲੱਗੀ ਆ। ਤੇ ਫਿਰ ਮੈਂ ਆਖਿਆ ਕਿ ਹੁਣ ਛੇਤੀ ਛੇਤੀ ਕੀ ਬਣਾਵਾਂ? ਐਤਵਾਰ ਹੋਵੇ ਤੇ ਬੱਚਿਆਂ ਨੂੰ ਹੁੰਦਾ ਵੀ ਕੁਛ ਨਵਾਂ ਜਿਹਾ ਕੁਛ ਖਾਣ ਨੂੰ ਚਟਪਟਾ ਜਿਹਾ ਮਿਲ ਜੇ, ਹੈ ਨਾ? ਧਿਆਨ ਤੇ ਬੱਚਿਆਂ ਦਾ ਥੋੜ੍ਹਾ ਬਾਹਰ ਹੀ ਰਹਿੰਦਾ ਵਾ। ਤੇ ਮੈਂ ਕੀ ਕੀਤਾ, ਛੇਤੀ ਛੇਤੀ ਸਬਜ਼ੀਆਂ ਕੱਟੀਆਂ ਤੇ ਕੱਟ ਕੇ ਕੜਾਹੀ ਧਰਤੀ ਤੇ ਉੱਧਰ ਦੁਪਹਿਰਾਂ ਦੇ ਚੌਲ ਜਿਹੜੇ ਬਚੇ ਹੋਏ ਸੀ ਸਾਦੇ, ਤੇ ਮੈਂ ਸੋਚਿਆ ਚੱਲ ਕਿਉਂ ਨਾ ਮੈਂ ਫਰਾਈਡ ਰਾਈਸ ਹੀ ਬਣਾ ਦੇਵਾਂ, ਕਿਉਂਕਿ ਬੱਚਿਆਂ ਨੂੰ ਇਹੋ ਸਭ ਚੀਜ਼ਾਂ ਜਿਹੜੀਆਂ ਨਾ ਪਸੰਦ ਲੱਗਦੀਆਂ ਵਾ। ਤੇ ਛੇਤੀ ਛੇਤੀ ਬਾਹਰ ਮੀਂਹ ਵੀ ਪੈਂਦਾ ਸੀ ਤੇ ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਪਾਤੀ, ਥੋੜ੍ਹਾ ਜਿਹਾ ਪਾਤਾ ਵਿੱਚ ਲੂਣ। ਵੇਖਿਆ ਤੁਸੀਂ, ਸਭ ਕੁਛ ਆਪਾਂ ਜੋ ਹੈਗਾ ਹੀ ਪਾਤਾ। ਮਟਰ ਨਵਦੀਪ ਨੂੰ ਪਸੰਦ ਨਹੀਂ ਹੈ, ਪਰ ਮੈਂ ਮਟਰ ਪਾਤੇ ਕਿਉਂਕਿ ਸ਼ਿਮਲਾ ਮਿਰਚ ਹੈ ਨਹੀਂ ਸੀ। ਇੱਧਰ ਚਾਰੇ ਸੌਸ ਆਪਾਂ ਲੈ ਲਈਆਂ, ਵੈਨੇਗਰ ਵਗੈਰਾ ਸਾਰਾ ਕੁਛ, ਤੇ ਪਾ ਕੇ ਚੰਗੀ ਤਰ੍ਹਾਂ ਮੈਂ ਫਰਾਈਡ ਰਾਈਸ ਜਿਹੜੇ ਵਧੀਆ ਜਿਹੇ ਬਣਾਤੇ, ਇੱਕਦਮ ਚਾਈਨੀਜ਼ ਫੂਡ ਵਰਗੇ ਲੱਗਣ ਦੇ ਸੀ। ਤੇ ਬਾਕੀ ਬੱਚੇ ਨਾ ਖੁਸ਼ ਹੀ ਰਹਿੰਦੇ ਇਹਨਾਂ ਸਭ ਚੀਜ਼ਾਂ 'ਚ ਬਣਾ ਕੇ। ਜਦੋਂ ਮੈਂ ਨਵਦੀਪ ਕੋਲ ਲੈ ਕੇ ਗਈ ਤੇ ਕਹਿੰਦੀ ਕਿ ਮੰਮੀ, ਤੁਸੀਂ ਆਰਡਰ ਕਰਕੇ ਮੰਗਵਾਏ ਕਦੋਂ? ਤੇ ਮੈਂ ਕੀ ਖਾਲੀ ਤੁਸੀਂ ਆਰਡਰ ਕਰ ਸਕਦੇ, ਮੈਂ ਨਹੀਂ ਕਰ ਸਕਦੀ? ਮੈਂ ਕਿਹਾ ਹਾਂ, ਮੈਂ ਆਰਡਰ ਕਰਕੇ ਮੰਗਵਾਏ ਆ। ਮੈਂ ਨਹੀਂ ਬੇਟਾ, ਮੈਂ ਤੈਨੂੰ ਆਪ ਹੀ ਬਣਾ ਕੇ ਦਿੱਤੇ ਆ, ਆਰਡਰ ਨਹੀਂ ਕੀਤਾ। ਬਾਹਰ ਤੇ ਬਹੁਤ ਮੀਂਹ ਪੈਣ ਦਿਆ ਵਾ। ਤੇ ਨਵਦੀਪ ਪੜ੍ਹਦੀ ਪੜ੍ਹਦੀ ਹੋ ਗਈ ਖੁਸ਼, ਕਿਉਂਕਿ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਬਹੁਤ ਜ਼ਿਆਦਾ ਚੰਗੀਆਂ ਲੱਗਦੀਆਂ ਵਾ। ਤੇ ਅੱਜ ਐਤਵਾਰ ਸੀ ਤੇ ਚੁਪਹਿਰਾ ਸਾਹਿਬ ਵੀ ਸੀ। ਇੱਧਰ ਮੇਰੀ ਜਿਹੜੀ ਸਿੰਕ ਭਾਂਡਿਆਂ ਨਾਲ ਭਰੀ ਹੋਈ ਹੈ। ਚਾਹ ਬਣਾਈ ਦੋ ਵਾਰ ਬੱਚਿਆਂ ਨੇ ਤੇ ਇੱਧਰ ਹੁਣ ਵੰਸ਼ ਦੀ ਤਿਆਰੀ ਕਰਨ ਡੈ ਪਈ। ਤੇ ਚਲੋ ਕੋਈ ਗੱਲ ਨਹੀਂ, ਭਾਂਡੇ ਤਾਂ ਆਪਾਂ ਧੋ ਹੀ ਲੈਣੇ ਆ। ਤੇ ਇੱਧਰ ਮੈਂ ਨਾ ਸੂਜੀ ਭੁੰਨ ਕੇ ਰੱਖ ਲਈ ਤੇ ਇੱਧਰ ਹੁਣ ਕਰੀਆ ਪੱਤਾ, ਸਰੋਂ ਸਰੋਂ, ਲੰਮੀਆਂ ਲੰਮੀਆਂ ਮਿਰਚਾਂ ਕੱਟ ਲਈਆਂ। ਵੰਸ਼ ਲਈ ਮੈਂ ਉਪਮਾ ਬਣਾਉਣ ਲੱਗੀ ਸੀ। ਮਾਂ ਦਾ ਦਿਲ ਹੈ ਨਾ ਬਈ ਬੱਚਿਆਂ ਦੀ ਅਲੱਗ-ਅਲੱਗ ਫਰਮਾਇਸ਼ ਵਾ ਤੇ ਅਲੱਗ-ਅਲੱਗ ਚੀਜ਼ਾਂ ਬਣਾ ਦੇਣੀਆਂ ਵਾ। ਤੇ ਇੱਕ ਬੱਚੇ ਵੱਡੇ ਹੋ ਕੇ ਕਹਿ ਦਿੰਦੇ ਆ ਕਿ ਮਾਂ ਨੂੰ ਮਤਲਬ ਕੁਛ ਖਾਸ, ਬੱਚੇ ਕਿੱਥੇ ਮਾਂ ਪਿਓ ਨੂੰ ਇੰਨੀ ਅਹਿਮੀਅਤ ਦਿੰਦੇ ਆ। ਜਦੋਂ ਮਾਂ ਪਿਓ ਚੀਜ਼ ਮੰਗਦਾ ਵਾ ਤੇ ਬੱਚੇ ਮੂੰਹ ਚੁੱਪ ਕਰਾ ਦਿੰਦੇ ਆ। ਪਰ ਮਾਵਾਂ ਜਿਹੜੀਆਂ ਹੁੰਦੀਆਂ ਨਾ, ਹਰ ਇੱਕ ਬੱਚੇ ਲਈ ਸੋਚਦੀਆਂ ਕਿ ਮੇਰੇ ਕਿਹੜੇ ਬੱਚੇ ਨੇ ਕਿਹੜੀ ਫਰਮਾਇਸ਼ ਕੀਤੀ ਸੀ। ਵੰਸ਼ ਨੇ ਕੱਲ੍ਹ ਮੇਰੇ ਕੋਲ ਫਰਮਾਇਸ਼ ਕੀਤੀ ਕਿ ਉਪਮਾ ਖਾਣਾ ਵਾ ਸੌਸ ਪਾ ਕੇ, ਤੇ ਮੈਂ ਕਿਹਾ ਕਿਉਂ ਨਾ ਮੈਂ ਅੱਜ ਉਪਮਾ ਹੀ ਬਣਾ ਦਾਂ ਵੰਸ਼ ਨੂੰ, ਵੰਸ਼ ਦੀ ਫਰਮਾਇਸ਼ ਪੂਰੀ ਹੋ ਜੂਗੀ। ਤੇ ਮੈਂ ਦੇਖੋ ਦੋਨਾਂ ਬੱਚਿਆਂ ਲਈ ਅਲੱਗ-ਅਲੱਗ ਚੀਜ਼ ਬਣਾਈ, ਕਿਉਂਕਿ ਉਹਨੂੰ ਜੋ ਪਸੰਦ ਉਹਨੂੰ ਬਣਾ ਤਾ, ਜੋ ਇਹਨੂੰ ਪਸੰਦ ਇਹਨੂੰ ਬਣਾ ਤਾ ਵਾ। ਤੇ ਬੱਚਿਆਂ ਨੂੰ ਤੇ ਮਾਵਾਂ ਹਮੇਸ਼ਾ ਖੁਸ਼ ਹੀ ਰੱਖਦੀਆਂ ਕਿ ਬੱਚਿਆਂ ਨੂੰ ਜੋ ਵੀ ਚੀਜ਼ ਪਸੰਦ ਬਣਾ ਕੇ ਦੇਈਏ। ਉਪਮਾ ਬਣ ਗਿਆ ਸੀ ਤੇ ਉੱਧਰ ਮੈਂ ਬਾਹਰ ਤਾਲਾ ਤੁਲਾ ਮਾਰ ਕੇ ਫਿਰ ਇੱਧਰ ਮੈਂ ਸੋਚਿਆ ਵੰਸ਼ ਨੂੰ ਪਾ ਕੇ ਦੇ, ਸੌਸ ਪਾਤੀ ਤੇ ਵੰਸ਼ ਵੀ ਹੋ ਗਿਆ ਖੁਸ਼ ਪੜ੍ਹਦਾ ਪੜ੍ਹਦਾ। ਤੇ ਇੱਧਰ ਵੰਸ਼ ਗੱਤਕਾ ਕਲਾਸ ਤੋਂ ਆਇਆ ਸੀ ਤੇ ਵੰਸ਼ ਨੇ ਆ ਕੇ ਆਪਣਾ ਪੜ੍ਹਨ ਬੈਠਾ।
ਮੰਮੀ, ਕੱਲੇ ਕੱਲੇ
ਇੱਧਰ ਥੋੜ੍ਹਾ ਜਿਹਾ ਮੈਂ ਅੰਬ ਲੈ ਕੇ ਹਜੇ ਕੱਟ ਕੇ ਖਾਣ ਹੀ ਲੱਗੀ ਸੀ ਕਿ ਆ ਗਿਆ।
ਅੰਬ ਦੇ ਵਿੱਚ ਕੋਈ ਦੋਸਤੀ।
ਆਹੀ ਦੋਸਤੀ।
ਇਹ ਮੇਰੇ ਜੋਗਾ, ਇਹ ਮੇਰੀ ਦਾੜ ਵੀ ਜੋਗਾ ਵਾ। ਜਿਹੜੇ ਬੰਦੇ ਨੇ 3 ਕਿਲੋ ਅੰਬ ਖਾਣੇ, ਉਹਨੂੰ ਆ ਇੱਕ ਅੰਬ ਨਾਲ ਕੀ ਬਣਨਾ?
ਸਹੀ ਚਲੀ ਮੰਮੀ, ਦਿਖਾਤੀ ਨਾ ਦੋਸਤੀ। ਆਹੀ ਦੋਸਤੀ ਵੀਰ।
ਅੰਬ ਨਾਲ ਦੋਸਤੀ ਨਹੀਂ ਕੋਈ ਵੀ।
ਮੰਮੀ ਅੰਬ ਦੀ ਇੰਨੀ ਵੱਡੀ ਸ਼ੌਕੀਨ ਹੈ ਨਾ, ਮੰਮੀ ਨੇ ਨਾ ਇੱਕ ਵਾਰੀ ਆਪਣੀ ਰਾਤ ਦੀ ਰੋਟੀ ਛੱਡਤੀ ਸੀ ਤੇ ਕੱਲੇ ਅੰਬ ਖਾ ਲਏ, ਫਿਰ ਸੌ ਗਈ।